ਪਟਿਆਲਾ PRTC ਦੇ ਮੁਲਾਜ਼ਮਾਂ ਦੀ ਸਰਕਾਰ ਦੇ ਨਾਲ ਹੋਈ ਸਹਿਮਤੀ, ਜੇਲ੍ਹ ਤੋਂ ਬਾਹਰ ਆ ਕੇ ਮੀਡੀਆ ਦੇ ਨਾਲ ਕੀਤੀ ਗੱਲਬਾਤ। ਆਓ ਸੁਣਦੇ ਹਾਂ ਉਹਨਾਂ ਕੀ ਕਿਹਾ।
ਸੋਨਿਹਾ ਪੱਚੀ ਗਿਆਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋਨਿਹਾ।
ਹਾਂਜੀ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਨੂੰ ਵਾਲਾਂ ਤੋਂ ਪੁੱਟ ਕੇ ਜਿਸ ਤਰੀਕੇ ਨਾਲ ਲੈ ਜਾਂਦੇ ਦੀ ਵੀਡੀਓ ਆਈ ਸਾਹਮਣੇ, ਉਸ ਤੋਂ ਬਾਅਦ ਪੇਸ਼ੀ ਤੇ ਵੀ ਲੈ ਕੇ ਗਏ, ਮੈਡੀਕਲ ਵੀ ਹੋਇਆ, ਕਿਸ ਤਰੀਕੇ ਨਾਲ ਵੇਖਿਆ ਜਾਵੇ ਅੱਜ ਜਦੋਂ ਰਿਹਾ ਹੋਏ?
ਦੇਖੋ ਜੀ, ਪੁਲਿਸ ਦਾ ਜਿਹੜਾ ਰਵੱਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜਿਹੜੀ ਘਸੀਟਿਆ ਗਿਆ ਸਾਨੂੰ। ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸੁਨੇਹਾ ਪਹੁੰਚਿਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ, ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਸਰ- ਪ੍ਰਸ਼ਾਸਨ ਦੀ, ਬਹੁਤ ਹੀ ਨਿੰਦਣਯੋਗ ਹਰਕਤ ਸੀਗੀ। ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ, ਅਪੀਲ ਵੀ ਕੀਤੀ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਸਾਨੂੰ ਮੈਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਦਸਤਾਰ ਲਾਹੀ ਗਈ, ਵਾਲਾਂ ਤੋਂ ਫੜ ਕੇ ਘੜੀਸਿਆ ਗਿਆ। ਮੇਰੇ ਕੋਲ ਕੇਸ ਵੀ ਮੇਰੇ ਪਏ ਨੇ, ਮੈਂ ਸਾਂਭੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਟਾਈਮ ਘਸੀਟ ਘਸੀਟਣ ਦੇ ਵਿੱਚ। ਤੇ ਬਹੁਤ ਹੀ ਮੈਂ ਤਾਂ ਕਹਾਂਗਾ ਵੀ ਘਟੀਆ ਹਰਕਤ ਪ੍ਰਸ਼ਾਸਨ ਦੀ, ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ?
ਪਰ ਤੁਹਾਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਤੁਸੀਂ ਅਗਰੈਸਿਵ ਮੂਡ ਦੇ ਵਿੱਚ ਸੀਗੇ, ਤੁਸੀਂ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ, ਪੈਟਰੋਲ ਦੀਆਂ ਬੋਤਲਾਂ ਤੁਸੀਂ ਨਾਲ ਲੈ ਕੇ ਬੈਠੇ ਸੀਗੇ, ਜੋ ਇੱਕ ਸੰਗਰੂਰ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ।
ਵੇਖੋ ਜੀ, ਸਾਡੇ ਵੱਲੋਂ ਜੋ ਵੀ ਪੈਟਰੋਲ ਸਾਡੇ ਸਾਥੀਆਂ ਕੋਲ ਸੀਗਾ, ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵਜੋਂ ਬੈਠੇ ਸੀ। ਰੋਸ ਸਾਡਾ ਕਿਉਂ ਸੀਗਾ? ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ, ਸਵੇਰੇ ਤਕਰੀਬਨ ਚਾਰ ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਉਸ ਦੇ ਰੋਸ ਦੇ ਵਿੱਚ ਜਿਹੜਾ ਸਾਨੂੰ ਇਸ ਜਿਹੜਾ ਗੇਟ ਬੰਦ ਕਰਨਾ ਪਿਆ, ਨਹੀਂ ਤਾਂ ਸਾਡੀ ਸ਼ਾਂਤਮਈ ਦੋ ਘੰਟੇ ਦਾ ਗੇਟ ਰੈਲੀ ਦਾ ਪ੍ਰੋਗਰਾਮ ਸੀਗਾ। ਪਰ ਇਹ ਸਰਕਾਰ ਨੇ ਮਾਹੌਲ ਜਿਹੜਾ ਆਪ ਹੀ ਕ੍ਰੀਏਟ ਕੀਤਾ ਤੇ ਆਪ ਹੀ ਉਹਨੂੰ ਖਰਾਬ ਕੀਤਾ ਤੇ ਉਹਦਾ ਸਿਹਰਾ ਜਿਹੜਾ ਸਾਡੇ ਸਿਰ ਤੇ ਮੜ੍ਹਿਆ ਜਾ ਰਿਹਾ ਹੈ।
ਪਰ ਲੱਗਦਾ ਹੈ ਕਿ ਤੁਹਾਨੂੰ ਕਿ ਜਿਹੜੀ ਉਹ ਮੁਹਿੰਮ ਸੀਗੀ, ਜਿਹੜਾ ਤੁਹਾਡਾ ਧਰਨਾ ਸੀਗਾ, ਭਾਵੇਂ ਉਹ ਅਹ, ਜਿਹੜੀ ਕਿਲੋਮੀਟਰ ਸਕੀਮ ਨੂੰ ਰੋਕਣ ਦਾ, ਉਹ ਕਿਤੇ ਨਾ ਕਿਤੇ ਫੇਲ ਹੋਇਆ?
ਦੇਖੋ, ਫੇਲ ਸਰਕਾਰ ਨੇ ਆਪਣਾ ਤੰਤਰ ਵਰਤ ਕੇ ਸਾਡੇ ਜਿਹੜੇ ਉਸ ਧਰਨੇ ਨੂੰ, ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਅਸੀਂ ਇਹਨੂੰ ਆਪਣਾ ਫੇਲੀਅਰ ਨਹੀਂ ਸਮਝਦੇ। ਸਾਡੇ ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜੇ ਆ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਵਾਂਗੇ। ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਧ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਰੱਖੀ ਸੀ, ਤੇ ਅਸੀਂ ਵੀ ਇਸ ਸਰਕਾਰ ਨੂੰ ਜਾਬਰ ਹੀ ਕਵਾਂਗੇ, ਕਿਉਂਕਿ ਇਹਨਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਤੇ ਕਿਤੇ ਨਾ ਕਿਤੇ ਸਾਡੀ ਆਵਾਜ਼ ਨੂੰ ਦਬਾ ਕੇ ਜਿਹੜਾ ਆਪਣੀ ਮਾੜੀ ਨੀਤੀ, ਜਿਹੜਾ ਨਿੱਜੀਕਰਨ ਕਰਨਾ ਚਾਹੁੰਦੀ ਸੀ, ਉਹ ਨਿੱਜੀਕਰਨ ਕਰਨ ਦੇ ਵਿੱਚ ਕਾਮਯਾਬ ਹੋਈ ਹੈ।
ਆਜੋ ਬਾਈ, ਨਾਲ ਆਜੋ।
ਵਿੱਕੀ ਜੀ, ਕੀ ਕਹੋਗੇ, ਅੱਜ ਚਾਰ ਦਿਨ ਬਾਅਦ ਘੱਟੋ ਘੱਟ ਤੁਹਾਡੀ ਜ਼ਮਾਨਤ ਹੋਈ ਹੈ, ਕਿਸ ਤਰੀਕੇ ਨਾਲ ਵੇਖਿਆ ਜਾਏ?
ਦੇਖੋ ਜੀ, ਜਿਹੜੀ ਸਾਨੂੰ ਮੰਨ ਲਓ ਥਾਣਿਆਂ 'ਚ ਜਾਂ ਜੇਲ੍ਹਾਂ 'ਚ ਡੱਕਿਆ ਗਿਆ, ਅਸੀਂ ਆਪਣੇ ਹੱਕਾਂ ਨਾਲ ਲੜਦੇ ਹੋਏ, ਆਪਣੇ ਹੱਕੀ ਤੇ ਜਾਇਜ਼ ਮੰਗਾਂ ਨਾਲ ਲੜਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਜਬਰੀ ਚੁੱਕ ਕੇ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ। ਤੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ, ਜਿਨ੍ਹਾਂ ਦੇ ਕੇਸਾਂ ਦੀ ਵੀ ਬੇਅਦਬੀ ਹੋਈ ਤੇ ਸਾਨੂੰ ਘੜੀਸ ਘੜੀਸ ਕੇ ਕੁੱਟ ਮਾਰ ਕਰਕੇ ਪੂਰਾ ਬਲ, ਪੁਲਿਸ ਬਲ ਵਰਤ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਪਰ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ, ਰਾਸ਼ਟਰੀ ਜਥੇਬੰਦੀਆਂ ਦਾ, ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ। ਤੇ ਨਾਲ ਦੀ ਨਾਲ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਪੰਜਾਬ ਰੋਡਵੇਜ਼ ਪਨਬੱਸ ਪੱਚੀ ਗਿਆਰਾਂ ਯੂਨੀਅਨ ਦੇ ਜੋ ਆਗੂ ਸਾਹਿਬਾਨ ਬਾਹਰ ਸੀ, ਜਿਨ੍ਹਾਂ ਦੀ ਸੂਝਵਾਨ ਦੇ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤਿਆ ਤੇ ਸਰਕਾਰ ਹੈ ਜਿਹੜੀ ਬੈਕਫੁੱਟ ਤੇ ਆਈ। ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਆ, ਡਿਊਟੀ ਕਰਦੇ ਮੁਲਾਜ਼ਮਾਂ ਨੂੰ, ਹੱਕਾਂ ਲਈ ਲੜਦੇ ਮੁਲਾਜ਼ਮਾਂ ਨੂੰ ਇਸ ਤਰ੍ਹਾਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ, ਜਿਸ ਕਾਰਨ ਸਰਕਾਰ ਤੇ ਮੈਨੇਜਮੈਂਟ ਮਜਬੂਰ ਹੋਈ, ਬੇਵਸ ਹੋਈ। ਤੇ ਅਸੀਂ ਪੰਜਾਬ ਵਾਸੀਆਂ ਦੀ ਬਦੌਲਤ, ਸੰਘਰਸ਼ੀ ਲੋਕਾਂ ਦੀ ਬਦੌਲਤ ਅੱਜ ਜਿੱਤ ਕੇ ਬਾਹਰ ਆਏ ਹਾਂ।
ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ, ਕਿਉਂਕਿ ਵਾਲਾਂ ਤੋਂ ਖਿੱਚਿਆ ਗਿਆ, ਜਿਸ ਤਰੀਕੇ ਨਾਲ ਸੁਲਤਾਨ ਬਾਈ ਨਾਲ ਮੌਜੂਦ ਹੈ, ਵਾਲਾਂ ਤੋਂ ਵੀ ਖਿੱਚਿਆ ਗਿਆ, ਸਰਕਾਰ ਦਾ ਕੀ ਰਵੱਈਆ ਸੀਗਾ?
ਦੇਖੋ ਜੀ, ਇਹ ਰਵੱਈਆ ਆਪਾਂ ਇਹ ਕਹਿ ਸਕਦੇ ਹਾਂ ਵੀ ਤਾਨਾਸ਼ਾਹੀ ਰਵੱਈਏ ਦੇ ਨਾਲ ਸਾਡੇ ਨਾਲ ਵਤੀਰਾ ਕੀਤਾ ਗਿਆ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਪ੍ਰੋਗਰਾਮ ਕਰਦੀਆਂ ਨੇ, ਸੰਘਰਸ਼ ਕਰਦੀਆਂ ਨੇ, ਹੜਤਾਲਾਂ ਮੁਜ਼ਾਹਰੇ ਕਰਦੀਆਂ ਨੇ, ਜਿਵੇਂ ਕਿ ਟੀਚਰ ਸਾਡੀਆਂ ਭੈਣਾਂ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੇ ਤੇ ਪਾਣੀ ਦੀਆਂ ਬੁਛਾੜਾਂ ਹੋਈਆਂ, ਸਾਡੇ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਗਏ। ਸਾਡੇ ਸਾਥੀ ਹੁਣ ਵੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ, ਨਜ਼ਰਬੰਦ ਕੀਤੇ ਹੋਏ ਨੇ। ਅਸੀਂ ਉਹਨਾਂ ਤੋਂ ਘਰ ਚੁੱਪ ਨਹੀਂ ਬੈਠਾਂਗੇ ਜਿੰਨਾ ਤੋਂ ਸਾਡੇ ਸਾਥੀ ਬਹਾਲ ਨਹੀਂ ਹੋਣਗੇ, ਡਿਊਟੀਆਂ ਤੇ ਨਹੀਂ ਪੈਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਿਪਟਾਰਾ ਨਹੀਂ ਕਰਦੀ।
ਪਰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ, ਕਿਉਂਕਿ ਤਿੰਨ ਸੌ ਸੱਤ ਦੇ ਜਿਹੜੇ ਪਰਚੇ ਦਰਜ ਹੋਏ ਸੀ, ਕਿੰਨੇ ਕੁ ਮੁਲਾਜ਼ਮ ਨੇ ਉਹ ਜਿਹਨੇ ਕਿਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਏ ਸੀਗੇ?
ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ ਵੀਹ ਤੋਂ ਪੱਚੀ ਮੁਲਾਜ਼ਮਾਂ ਦੀ ਗਿਣਤੀ ਹੈ, ਜਿਨ੍ਹਾਂ ਦੇ ਉੱਪਰ ਤਿੰਨ ਸੌ ਸੱਤ ਦੇ ਝੂਠੇ ਪਰਚੇ ਪਾ ਕੇ ਜਾਂ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਪੂਰੀਆਂ ਵੀਡੀਓਜ਼ ਜਿਹੜੀਆਂ ਬਣ ਕੇ ਸੋਸ਼ਲ ਮੀਡੀਆ ਤੇ ਆਈਆਂ ਨੇ, ਪਰ ਸਰਕਾਰ ਦੀ ਨਲਾਇਕੀ ਆ, ਜਾਣ ਬੁੱਝ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ, ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ।
ਪਰ ਜਿਉਂ-ਜਿਉਂ ਸਾਨੂੰ ਦੱਬਣਗੇ, ਜਿਉਂ-ਜਿਉਂ ਅਸੀਂ ਉੱਭਰ ਕੇ ਉੱਪਰ ਨੂੰ ਆਵਾਂਗੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਨਾਲ ਹੈ। ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ।
ਕੀ ਤੁਹਾਡੀ ਕੀ ਤੁਹਾਡੀ ਸਹਿਮਤੀ ਹੈ? ਕਿਉਂਕਿ ਇਹ ਮੰਗ ਰੱਖੀ ਗਈ ਸੀ ਰੇਸ਼ਮ ਸਿੰਘ ਗਿੱਲ ਵੱਲੋਂ ਕਿ ਤੁਹਾਡੀ ਜਿਹੜੀ ਹੈ ਉਹ ਅ, ਤੁਹਾਨੂੰ ਰਿਲੀਜ਼ ਕੀਤਾ ਜਾਵੇ ਤਾਂ ਦੂਸਰੇ ਪਾਸੇ ਹੜਤਾਲ ਖਤਮ ਕਰ ਦਿੱਤੀ ਜਾਵੇਗੀ, ਲੇਕਿਨ ਜਿਹੜਾ ਤੁਹਾਡਾ ਅਸਲ ਮੁੱਦਾ ਸੀਗਾ ਕਿ ਕਿਲੋਮੀਟਰ ਸਕੀਮ ਜਿਹੜੀ ਉਹ ਬੰਦ ਕਰ ਦਿੱਤੀ ਜਾਵੇ, ਉਹਦਾ ਟੈਂਡਰ ਜਿਹੜਾ ਨਾ ਕੱਢਿਆ ਜਾਵੇ, ਕੀ ਉਹਦੇ ਤੇ ਅਮਲ ਹੈ ਜਾਂ ਹੜਤਾਲ ਖਤਮ ਹੋ ਗਈ ਹੈ ਜਾਂ ਕੋਈ ਜਾਣਕਾਰੀ ਹੈ ਤੁਹਾਨੂੰ?
ਬਿਲਕੁਲ ਜੀ, ਅਸੀਂ ਦੇਖੋ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਸੀ, ਫਿਲਹਾਲ ਸਾਨੂੰ ਉਸ ਵਾਰ ਅਪਡੇਟ ਬਾਰੇ ਕੁਝ ਵੀ ਪਤਾ ਨਹੀਂ ਹੈਗਾ। ਬਾਹਰ ਆ ਕੇ ਅਸੀਂ ਸਾਡੇ ਸਾਥੀਆਂ ਨਾਲ ਗੱਲਬਾਤ ਕਰਾਂਗੇ, ਜੋ ਵੀ ਅੱਗੇ ਦੀ ਰਣਨੀਤੀ ਹੋਊ ਅਸੀਂ ਮੀਟਿੰਗ ਕਰਕੇ ਉਹਦਾ ਐਲਾਨ ਵੀ ਕਰਾਂਗੇ ਤੇ ਵਿਚਾਰ ਵਟਾਂਦਰਾ ਵੀ ਕਰਾਂਗੇ।
ਕੋਈ ਟ੍ਰੀਟਮੈਂਟ ਖਰਾਬ ਰਿਹਾ ਪੁਲਿਸ ਦਾ ਜਾਂ ਕਿਸੇ ਤਰੀਕੇ ਦਾ ਟੌਰਚਰ ਕੀਤਾ ਗਿਆ ਕਿ ਮੰਗਾਂ ਨੂੰ ਮੰਨ ਲਓ ਜਾਂ ਕਿਸੇ ਤਰੀਕੇ ਦੇ ਨਾਲ?
ਬਿਲਕੁਲ ਜੀ, ਦੇਖੋ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਸਾਥੀ ਨੂੰ ਦਸਤਾਰਾਂ ਤੋਂ ਫੜ ਕੇ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜਿਸ ਵੀ ਸ਼ਖਸ ਨੇ ਸਾਡੇ ਸਾਥੀ ਦੀ ਬੇਅਦਬੀ ਕੀਤੀ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ, ਉਹਦੀ ਪੱਗ ਦੀ ਬੇਅਦਬੀ ਕੀਤੀ ਹੈ। ਸਾਨੂੰ ਪਤਾ ਲੱਗਿਆ ਕਿ ਸਾਡੀ ਮੈਨੇਜਮੈਂਟ ਦਾ ਉੱਚ ਅਧਿਕਾਰੀ ਵੀ ਉਹਦੀ ਬੇਅਦਬੀ ਦੇ ਵਿੱਚ ਸ਼ਾਮਲ ਸੀ ਕਰਵਾਉਣ ਦੇ ਵਿੱਚ। ਸੋ ਅਸੀਂ ਜਥੇਬੰਦੀ ਵੱਲੋਂ ਵਿਚਾਰ ਵਟਾਂਦਰਾ ਕਰਕੇ, ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵਕੀਲ ਦੀ ਸਲਾਹ ਲੈਣੀ ਪਵੇ, ਚਾਹੇ ਸਾਨੂੰ ਕਿਸੇ ਵੀ ਰਾਸ਼ਟਰੀ ਜਥੇਬੰਦੀ ਸਲਾਹ ਲੈਣੀ ਪਵੇ, ਚਾਹੇ ਕਿਸੇ ਵੀ ਸਾਨੂੰ ਸਤਿਕਾਰਯੋਗ ਬਜ਼ੁਰਗਾਂ ਦੀ ਸਲਾਹ ਲੈਣੀ ਪਵੇ, ਤੇ ਅਸੀਂ ਉਹ ਸਲਾਹ ਲੈ ਕੇ ਗੱਲਬਾਤ ਕਰਕੇ ਉਸ ਉੱਪਰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ।
ਠੀਕ ਹੈ।